ਅਸੀਂ ਅਕਸਰ ਸੋਚਦੇ ਹਾਂ ਕਿ ਸ਼ੇਰ, ਚੀਤਾ ਜਾਂ ਸੱਪ ਸਭ ਤੋਂ ਖਤਰਨਾਕ ਜਾਨਵਰ ਹੁੰਦੇ ਹਨ, ਪਰ ਅਸਲ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਕਾਤਲ ਇੱਕ ਛੋਟਾ ਜਿਹਾ ਜੀਵ ਹੈ, ਜਿਸ ਦਾ ਨਾਮ ਹੈ ਮੱਛਰ। ਆਓ ਅੱਜ ਅਸੀਂ ਜਾਣੀਏ ਕਿ ਮੱਛਰ ਕਿਵੇਂ ਹਰ ਸਾਲ ਲੱਖਾਂ ਲੋਕਾਂ ਦੀ ਜਾਨ ਲੈ ਲੈਂਦੇ ਹਨ ਅਤੇ ਕਿਹੜੀਆਂ-ਕਿਹੜੀਆਂ ਬਿਮਾਰੀਆਂ ਫੈਲਾਉਂਦੇ ਹਨ। ਭਾਰਤ ਸਮੇਤ ਪੂਰੀ ਦੁਨੀਆ ਤੱਕ ਇਹ ਕਿੰਨਾ ਕੁ ਵੱਡਾ ਖਤਰਾ ਹਨ। ਪੰਜਾਬ ਦੇ ਅੰਦਰ ਹੜ੍ਹਾਂ ਨੇ ਪਿਛਲੇ ਦਿਨੀਂ ਬਹੁਤ ਤਬਾਹੀ ਮਚਾਈ ਹੈ, ਇਹ ਤਾਂ ਆਪਾਂ ਸਭ ਜਾਣਦੇ ਹਾਂ, ਪਰ ਜਦੋਂ ਹੜ੍ਹਾਂ ਦਾ ਪਾਣੀ ਲੰਘ ਜਾਂਦਾ ਹੈ ਤਾਂ ਪਿੱਛੇ ਬਹੁਤ ਵੱਡੀ ਬਰਬਾਦੀ ਛੱਡ ਜਾਂਦਾ ਹੈ। ਉਸ ਦਾ ਅਸਰ ਕਈ ਸਾਲਾਂ ਤੱਕ ਰਹਿੰਦਾ ਹੈ। ਇਸ ਵਕਤ ਬਹੁਤ ਐਸੀਆਂ ਥਾਵਾਂ ਹੋਣਗੀਆਂ ਜਿੱਥੇ ਪਾਣੀ ਇਕੱਠਾ ਹੋ ਗਿਆ ਹੋਵੇਗਾ। ਰੁਕਿਆ ਹੋਇਆ ਪਾਣੀ ਹੌਲੀ-ਹੌਲੀ ਸੜਨ ਲੱਗ ਜਾਂਦਾ ਹੈ ਅਤੇ ਉਹਦੇ ਵਿੱਚ ਮੱਛਰ ਪੈਦਾ ਹੋਣ ਲੱਗ ਜਾਂਦੇ ਹਨ। ਅਤੇ ਇਸ ਤੋਂ ਇਲਾਵਾ ਵੀ ਇਸ ਵਕਤ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਮੌਸਮ ਚੱਲ ਰਿਹਾ ਹੈ, ਉਸ ਅਨੁਸਾਰ ਵੀ ਬਹੁਤ ਜ਼ਿਆਦਾ ਮੱਛਰ ਹੋ ਚੁੱਕੇ ਹਨ। ਇਸ ਲਈ ਇਸ ਵੀਡੀਓ ਦਾ ਹਰ ਇੱਕ ਮੋਬਾਈਲ ਤੱਕ ਪਹੁੰਚਣਾ ਜ਼ਰੂਰੀ ਹੈ ਤਾਂ ਕਿ ਸਾਵਧਾਨੀ ਰੱਖਦੇ ਹੋਏ ਕਿਸੇ ਦੀ ਜ਼ਿੰਦਗੀ ਬਚਾਈ ਜਾ ਸਕੇ। ਆਓ ਚਰਚਾ ਕਰਦੇ ਹਾਂ ਦੁਨੀਆ ਦੇ ਸਭ ਤੋਂ ਵੱਡੇ ਕਾਤਲ ਬਾਰੇ। ਮੱਛਰਾਂ ਦੀਆਂ ਲਗਭਗ 3500 ਤੋਂ ਵੱਧ ਕਿਸਮਾਂ ਹੁੰਦੀਆਂ ਹਨ, ਪਰ ਸਾਰੇ ਮੱਛਰ ਖੂਨ ਨਹੀਂ ਪੀਂਦੇ। ਸਿਰਫ ਫੀਮੇਲ ਮੱਛਰ ਹੀ ਖੂਨ ਪੀਂਦੀ ਹੈ ਤਾਂ ਜੋ ਉਹ ਲਗਾਤਾਰ ਹੋਰ ਮੱਛਰ ਪੈਦਾ ਕਰਦੀ ਰਹਿ ਸਕੇ, ਜਦੋਂ ਕਿ ਮੇਲ ਮੱਛਰ ਸਿਰਫ ਫੁੱਲਾਂ ਦਾ ਰਸ ਪੀਂਦੇ ਹਨ। WHO, World Health Organization ਅਨੁਸਾਰ ਮੱਛਰਾਂ ਕਰਕੇ ਫੈਲਣ ਵਾਲੀਆਂ ਬਿਮਾਰੀਆਂ ਨਾਲ ਹਰ ਸਾਲ 7 ਲੱਖ ਤੋਂ ਵੱਧ ਲੋਕਾਂ ਦੀ ਮੌਤ ਹੋ ਜਾਂਦੀ ਹੈ, ਜਦੋਂ ਕਿ ਸ਼ੇਰਾਂ ਕਰਕੇ ਇੱਕ ਸਾਲ ਵਿੱਚ ਲਗਭਗ 100 ਮੌਤਾਂ ਦਾ ਅੰਕੜਾ ਸਾਹਮਣੇ ਆਇਆ ਹੈ। ਸੱਪਾਂ ਦੇ ਡੰਗਣ ਕਰਕੇ ਸਾਲਾਨਾ ਲਗਭਗ 81,000 ਤੋਂ 1.25 ਲੱਖ ਮੌਤਾਂ ਦਰਜ ਹੁੰਦੀਆਂ ਹਨ, ਜਦੋਂ ਕਿ ਮੱਛਰਾਂ ਕਰਕੇ ਇੱਕ ਸਾਲ ਵਿੱਚ ਅੰਦਾਜ਼ਨ 7 ਲੱਖ ਤੋਂ ਵੱਧ ਮੌਤਾਂ ਦਰਜ ਹੁੰਦੀਆਂ ਹਨ। ਇਸ ਕਰਕੇ ਮੱਛਰਾਂ ਨੂੰ ਦੁਨੀਆ ਦਾ ਸਭ ਤੋਂ ਖਤਰਨਾਕ ਜੀਵ ਕਿਹਾ ਜਾਂਦਾ ਹੈ। ਮੱਛਰਾਂ ਨਾਲ ਜੁੜੀਆਂ ਮੁੱਖ ਬਿਮਾਰੀਆਂ ਕਿਹੜੀਆਂ-ਕਿਹੜੀਆਂ ਹਨ? ਮਲੇਰੀਆ। ਹਰ ਸਾਲ ਦੁਨੀਆ ਭਰ ਵਿੱਚ ਮਲੇਰੀਆ ਦੀ ਬਿਮਾਰੀ ਦੇ 24 ਕਰੋੜ ਤੋਂ ਵੱਧ ਕੇਸ ਆਉਂਦੇ ਹਨ। 2023 ਦੇ ਅੰਕੜੇ ਅਨੁਸਾਰ ਇਸ ਬਿਮਾਰੀ ਕਾਰਨ 6 ਲੱਖ ਤੋਂ ਵੱਧ ਮੌਤਾਂ ਹੋਈਆਂ ਸਨ ਅਤੇ ਮਲੇਰੀਏ ਦੀ ਬਿਮਾਰੀ ਤੋਂ ਸਭ ਤੋਂ ਵੱਧ ਅਫਰੀਕਾ ਦੇ ਦੇਸ਼ ਪ੍ਰਭਾਵਿਤ ਹਨ। ਡੇਂਗੂ। ਹਰ ਸਾਲ ਡੇਂਗੂ 10 ਕਰੋੜ ਤੋਂ ਵੱਧ ਲੋਕਾਂ ਨੂੰ ਪ੍ਰਭਾਵਿਤ ਕਰਦਾ ਹੈ। ਡੇਂਗੂ ਦੇ ਸਭ ਤੋਂ ਵੱਧ ਕੇਸ ਏਸ਼ੀਆ, ਭਾਰਤ ਅਤੇ ਲੈਟਿਨ ਅਮਰੀਕਾ ਵਰਗੇ ਮੁਲਕਾਂ ਵਿੱਚ ਪਾਏ ਜਾਂਦੇ ਹਨ। ਚਿਕਨਗੁਨੀਆ। ਇਸ ਬਿਮਾਰੀ ਨਾਲ ਸਿੱਧੀਆਂ ਮੌਤਾਂ ਤਾਂ ਘੱਟ ਹੁੰਦੀਆਂ ਹਨ, ਪਰ ਮਰੀਜ਼ ਲੰਬੇ ਸਮੇਂ ਲਈ ਦਰਦ ਅਤੇ ਕਮਜ਼ੋਰੀ ਦਾ ਸ਼ਿਕਾਰ ਹੋ ਜਾਂਦਾ ਹੈ। ਜੀਕਾ ਵਾਇਰਸ। ਇਹ ਵਾਇਰਸ ਗਰਭਵਤੀ ਔਰਤਾਂ ਲਈ ਸਭ ਤੋਂ ਖਤਰਨਾਕ ਹੈ ਅਤੇ ਇਸ ਬਿਮਾਰੀ ਦੀ ਮਾਰ ਹੇਠ ਬੱਚਿਆਂ ਵਿੱਚ ਜਨਮ ਸਮੇਂ ਦਿਮਾਗ ਛੋਟਾ ਹੋ ਸਕਦਾ ਹੈ। ਭਾਰਤ ਵਿੱਚ ਹਾਲਾਤ। ਭਾਰਤ ਵਿੱਚ ਹਰ ਸਾਲ ਮਲੇਰੀਏ ਦੇ ਲੱਖਾਂ ਕੇਸ ਦਰਜ ਹੁੰਦੇ ਹਨ। ਡੇਂਗੂ ਭਾਰਤ ਦੇ ਕਈ ਸੂਬਿਆਂ ਵਿੱਚ ਮੌਨਸੂਨ ਦੇ ਸਮੇਂ ਵੱਡੀ ਸਮੱਸਿਆ ਬਣ ਕੇ ਸਾਹਮਣੇ ਆਉਂਦਾ ਹੈ। 2023 ਵਿੱਚ ਭਾਰਤ ਵਿੱਚ ਲਗਭਗ 2 ਲੱਖ ਤੋਂ ਵੱਧ ਡੇਂਗੂ ਦੇ ਕੇਸ ਸਾਹਮਣੇ ਆਏ ਸਨ। WHO ਅਨੁਸਾਰ ਭਾਰਤ ਦੁਨੀਆ ਦੇ ਉਹਨਾਂ ਦੇਸ਼ਾਂ ਵਿੱਚੋਂ ਇੱਕ ਹੈ ਜਿੱਥੇ ਮੱਛਰਾਂ ਨਾਲ ਜੁੜੀਆਂ ਬਿਮਾਰੀਆਂ ਸਭ ਤੋਂ ਵੱਧ ਹੁੰਦੀਆਂ ਹਨ। ਵਿਸ਼ੇਸ਼ ਗੱਲ, ਜਿਸ ਵਿਅਕਤੀ ਨੂੰ ਜ਼ਿਆਦਾ ਪਸੀਨਾ ਆਉਂਦਾ ਹੈ, ਮੱਛਰ ਉਸ ਵੱਲ ਛੇਤੀ ਆਕਰਸ਼ਿਤ ਹੁੰਦੇ ਹਨ। ਜਿਹੜਾ ਡਾਰਕ ਰੰਗ ਦੇ ਕੱਪੜੇ ਪਾਉਂਦਾ ਹੈ ਅਤੇ ਜਿਹੜੇ ਜ਼ਿਆਦਾ ਗਰਮੀ ਜਾਂ ਕਾਰਬਨ ਡਾਈਆਕਸਾਈਡ ਛੱਡਦੇ ਹਨ, ਜਿਵੇਂ ਦੌੜਦੇ ਜਾਂ ਮਿਹਨਤ ਕਰਦੇ ਹੋਏ ਲੋਕ ਵੀ ਮੱਛਰਾਂ ਦਾ ਜ਼ਿਆਦਾ ਸ਼ਿਕਾਰ ਬਣਦੇ ਹਨ। ਮੱਛਰਾਂ ਦੀ ਜ਼ਿੰਦਗੀ ਦਾ ਚੱਕਰ ਬਹੁਤ ਤੇਜ਼ ਹੁੰਦਾ ਹੈ, ਇਸ ਕਰਕੇ ਇਹਨਾਂ ਦੀ ਗਿਣਤੀ ਬਹੁਤ ਤੇਜ਼ੀ ਨਾਲ ਵੱਧਦੀ ਹੈ। ਜਿਵੇਂ ਕਿ ਫੀਮੇਲ ਮੱਛਰ ਖੜ੍ਹੇ ਪਾਣੀ ਵਿੱਚ ਆਂਡੇ ਦਿੰਦੀ ਹੈ ਅਤੇ ਇਹ ਆਂਡੇ 1-2 ਦਿਨਾਂ ਵਿੱਚ ਫੁੱਟ ਜਾਂਦੇ ਹਨ। ਆਂਡੇ ਤੋਂ ਲਾਰਵਾ ਨਿਕਲਦਾ ਹੈ ਜੋ ਪਾਣੀ ਵਿੱਚ ਰਹਿੰਦਾ ਹੈ ਅਤੇ ਇਹ ਅਵਸਥਾ 4 ਤੋਂ 10 ਦਿਨ ਤੱਕ ਰਹਿੰਦੀ ਹੈ। ਪਿਊਪਾ, ਇਸ ਦੌਰਾਨ ਮੱਛਰ ਬਾਲਗ ਬਣਨ ਦੀ ਲਈ ਤਿਆਰ ਹੁੰਦਾ ਹੈ ਅਤੇ ਇਹ ਸਟੇਜ 2-3 ਦਿਨਾਂ ਦੀ ਹੁੰਦੀ ਹੈ। ਅਖੀਰਕਾਰ ਉਹ ਉੱਡਣਯੋਗ ਮੱਛਰ ਬਣ ਜਾਂਦਾ ਹੈ। ਇੱਕ ਮੱਛਰ ਮੌਸਮ ਅਤੇ ਤਾਪਮਾਨ ਦੇ ਅਨੁਸਾਰ 10 ਤੋਂ 14 ਦਿਨਾਂ ਵਿੱਚ ਆਪਣੀ ਨਵੀਂ ਜਨਰੇਸ਼ਨ ਤਿਆਰ ਕਰ ਲੈਂਦਾ ਹੈ। ਗਰਮੀਆਂ ਅਤੇ ਬਾਰਿਸ਼ ਦੇ ਮੌਸਮ ਵਿੱਚ ਇਹ ਪ੍ਰਕਿਰਿਆ ਹੋਰ ਵੀ ਤੇਜ਼ ਹੋ ਸਕਦੀ ਹੈ। ਕਈ ਵਾਰੀ ਇਹ ਸਾਰੀ ਕਿਰਿਆ ਸਿਰਫ 7 ਦਿਨਾਂ ਵਿੱਚ ਹੀ ਮੁਕੰਮਲ ਹੋ ਜਾਂਦੀ ਹੈ। ਇਸੇ ਕਰਕੇ ਘਰ ਜਾਂ ਆਲੇ ਦੁਆਲੇ ਇੱਕ ਹਫ਼ਤੇ ਲਈ ਵੀ ਜੇਕਰ ਪਾਣੀ ਖੜ੍ਹਾ ਰਹਿ ਜਾਵੇ ਤਾਂ ਉੱਥੇ ਮੱਛਰਾਂ ਦੀ ਨਵੀਂ ਫੌਜ ਤਿਆਰ ਹੋ ਜਾਂਦੀ ਹੈ। ਇਹ ਸੋਚਣਾ ਵੀ ਗਲਤ ਹੈ ਕਿ ਮੱਛਰ ਸਿਰਫ ਗੰਦੇ ਪਾਣੀ ਵਿੱਚ ਹੀ ਪੈਦਾ ਹੁੰਦੇ ਹਨ। ਜੇਕਰ ਪਾਣੀ ਇੱਕ ਹਫ਼ਤੇ ਲਈ ਖੜ੍ਹਾ ਰਹਿ ਜਾਵੇ ਤਾਂ ਸਾਫ਼ ਪਾਣੀ ਵਿੱਚ ਵੀ ਮੱਛਰ ਪੈਦਾ ਹੋ ਸਕਦੇ ਹਨ। ਬਚਾਅ ਦੇ ਘਰੇਲੂ ਤਰੀਕੇ: ਘਰ ਵਿੱਚ ਪਾਣੀ ਖੜ੍ਹਾ ਨਾ ਰਹਿਣ ਦਿਓ, ਕਿਉਂਕਿ ਮੱਛਰ ਇੱਥੇ ਹੀ ਪੈਦਾ ਹੁੰਦੇ ਹਨ। ਤੁਲਸੀ ਦਾ ਪੌਦਾ ਘਰ ਵਿੱਚ ਰੱਖੋ। ਨਿੰਬੂ ਵਿੱਚ ਲੌਂਗ ਲਗਾ ਕੇ ਕਮਰੇ ਵਿੱਚ ਰੱਖ ਦਿਓ। ਰਾਤ ਨੂੰ ਮੱਛਰਦਾਨੀ ਦੀ ਵਰਤੋਂ ਕਰੋ। ਮੱਛਰ ਭਜਾਉਣ ਵਾਲੀ ਕਰੀਮ ਜਾਂ ਲੋਸ਼ਨ ਜਿਵੇਂ ਓਡੋਮੋਸ ਨੂੰ ਸਰੀਰ ਤੇ ਲਗਾਓ। ਗੁੱਡ ਨਾਈਟ, ਆਲ ਆਊਟ ਵਗੈਰਾ ਘਰ ਦੇ ਕਮਰੇ ਵਿੱਚ ਲਗਾਉਣ ਵਾਲੀ ਮਸ਼ੀਨ ਦੀ ਵਰਤੋਂ ਕਰੋ। ਮੱਛਰ ਭਜਾਉਣ ਵਾਲੀ ਮੋਮਬੱਤੀ ਜਾਂ ਕੋਇਲ ਦਾ ਇਸਤੇਮਾਲ ਕਰ ਸਕਦੇ ਹਾਂ। ਜਿਵੇਂ ਨਾਰੀਅਲ ਦੇ ਤੇਲ ਵਿੱਚ ਨਿੰਬੂ ਮਿਲਾ ਕੇ ਸਰੀਰ ਤੇ ਲਗਾਉਣ ਨਾਲ ਵੀ ਮੱਛਰਾਂ ਤੋਂ ਬਚਿਆ ਜਾ ਸਕਦਾ ਹੈ। ਇਸ ਗੱਲ ਦਾ ਧਿਆਨ ਰੱਖੋ ਕਿ ਗਰਭਵਤੀ ਔਰਤਾਂ ਅਤੇ ਛੋਟੇ ਬੱਚਿਆਂ ਨੂੰ ਜ਼ਿਆਦਾ ਕੈਮੀਕਲ ਵਾਲੇ ਜਾਂ ਹਾਨੀਕਾਰਕ ਧੂਏ ਵਾਲੀਆਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈ। ਦੋਸਤੋ, ਮੱਛਰ ਇੱਕ ਛੋਟਾ ਜਿਹਾ ਕੀੜਾ ਜ਼ਰੂਰ ਹੈ, ਪਰ ਇਹ ਹਰ ਸਾਲ ਜੰਗਾਂ ਅਤੇ ਹਾਦਸਿਆਂ ਨਾਲੋਂ ਵੀ ਵੱਧ ਜਾਨਾਂ ਲੈ ਲੈਂਦਾ ਹੈ। ਜੇ ਅਸੀਂ ਸਾਫ਼ ਸਫਾਈ, ਸਾਵਧਾਨੀ ਤੇ ਘਰੇਲੂ ਤਰੀਕਿਆਂ ਨਾਲ ਧਿਆਨ ਰੱਖੀਏ ਤਾਂ ਅਸੀਂ ਇਸ ਖਾਮੋਸ਼ ਕਾਤਿਲ ਨੂੰ ਹਰਾ ਸਕਦੇ ਹਾਂ। ਤਾਂ ਆਓ ਆਪਣੇ ਪਰਿਵਾਰ ਅਤੇ ਸਮਾਜ ਨੂੰ ਮੱਛਰਾਂ ਦੀ ਬਿਮਾਰੀਆਂ ਤੋਂ ਬਚਾਉਣ ਲਈ ਮਿਲ ਕੇ ਕਦਮ ਚੁੱਕੀਏ। ਜੇ ਤੁਹਾਨੂੰ ਇਹ ਜਾਣਕਾਰੀ ਲਾਭਦਾਇਕ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਨਾਲ ਭਰਪੂਰ ਵੀਡੀਓ ਦੇ ਨਾਲ। ਮੈਨੂੰ DimpleMaur ਨੂੰ ਦਿਓ ਇਜਾਜ਼ਤ। ਧੰਨਵਾਦ ਜੀ।